ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਤੇ ਸਾਰਿਆਂ ਦੇ ਨਾਲ ਚੱਲਣਾ ਵਰਤਰੀ ਇਹ ਨਾਨਕ ਦਾ ਧਰਮ ਹੈ। ਸਗਲੀ ਜੋਤ ਹਮਾਰੇ ਸਮਿਆ ਨਾ ਨ ਵਰਨ ਅਨੇਕੰ ਕਹਿ ਨਾਨਕ ਸੁਣ ਵਰਤਰੀ ਜੋਗੀ ਪਾਰ ਬ੍ਰਹਮ ਲਿਵ ਏਕੰ। ਸਗਲੀ ਜੋ ਸਾਰੇ ਮਨੁੱਖ ਸਾਰਿਆਂ ਦੇ ਨਾਲ ਚੱਲਣਾ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਵਰਤਰੀ ਇਹ ਸਾਡਾ ਧਰਮ ਹੈ ਔਰ ਕੋਈ ਧਰਮ ਨਹੀਂ ਬਦਕਿਸਮਤੀ ਹੈ ਜਿਤਨੀ ਸਾਂਝੀ ਵਾਲਤਾ ਦਾ ਧਰਮ ਰੂਹ ਹੈ ਜ਼ਮੀਨ ਤੇ ਸਿੱਖ ਧਰਮ ਸੀ ਇਤਨਾ ਹੋਰ ਕੋਈ ਨਹੀਂ ਸੀ ਪਰ ਅੱਜ ਇਹ ਜਿਤਨਾ ਸੰਕੇਰਣ ਹੈ ਉਸਤਾਖੀ ਮਾਫ ਇਤਨਾ ਹੋਰ ਨਹੀਂ ਕੋਈ ਖੇਡ ਸਾਰੀ ਸਮਝਦੀ ਹੈ ਸਮਝ ਨਹੀਂ ਮੈਂ ਕਈ ਦਿਨਾਂ ਤੋਂ ਇੱਕ ਅਰਜ਼ ਕਰ ਰਿਹਾ ਕੀਮਤ ਸਮਝ ਦੇ ਨਾਲ ਬਣਦੀ ਹੈ ਉਜ ਨਹੀਂ ਬਣਦੀ ਜਿਵੇਂ ਪਸ਼ੂ ਦੇ ਕੋਲ ਇੱਕ ਖਾਸ ਦੀ ਪੰਡ ਰੱਖ ਲਈ ਹੈ ਤੇ ਸੋਨੇ ਦੀਆਂ ਮੋਰਾ ਰੱਖ ਲਈ ਹੈ ਪਸ਼ੂ ਨੇ ਖਾਸ ਨੂੰ ਚੁਣ ਲੈਣਾ ਹੈ ਸੋਨੇ ਦੀ ਮੋਰਾ ਨੂੰ ਨਹੀਂ ਉਹਨੂੰ ਸੋਨੇ ਦਾ ਪਤਾ ਹੀ ਨਹੀਂ ਪਸ਼ੂ ਦੀ ਦ੍ਰਿਸ਼ਟੀ ਸੋਨਾ ਸੋਨਾ ਨਹੀਂ ਹੈ ਕਿਉਂਕਿ ਸਮਝ ਨਹੀਂ ਹੈ ਸਮਝ ਨਹੀਂ ਹੈ ਤੇ ਸੋਨਾ ਕਾਸਪੋ ਵੀ ਥੱਲੇ ਸਮਝ ਨਹੀਂ ਹੈ ਤਾਂ ਹੀਰਾ ਹੀਰਾ ਨਹੀਂ ਹੈ